ਸਾਰੇ ਟਰੱਕਿੰਗ ਕਾਰੋਬਾਰੀਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਟਰੱਕਿੰਗ ਉਦਯੋਗ ਵਿੱਚ ਫੈਕਟਰਿੰਗ ਦੇ ਵਿਸ਼ੇ ਤੇ ਚਰਚਾ ਕਰਾਂਗੇ। ਇਹ ਤੁਹਾਡੇ ਕਾਰੋਬਾਰ ਲਈ ਕਿਉਂ ਮਹੱਤਵਪੂਰਨ ਹੈ ਅਤੇ ਇਹ ਕਿਵੇਂ ਕੰਮ ਕਰਦਾ ਹੈ। ਆਓ ਸਿੱਧੇ ਫੈਕਟਰਿੰਗ ਦੀ ਗੱਲ ਕਰੀਏ ਤਾਂ ਫੈਕਟਰਿੰਗ ਕੀ ਹੈ? ਇੰਟਰਨੈਟ ਸਰੋਤਾਂ ਅਨੁਸਾਰ ਫੈਕਟਰਿੰਗ ਇੱਕ ਵਿੱਤੀ ਲੈਣ-ਦੇਣ ਹੈ ਜਿੱਥੇ ਇੱਕ ਕਾਰੋਬਾਰ ਆਪਣੀਆਂ ਇਨਵੌਇਸਾਂ ਨੂੰ ਤੀਜੀ ਧਿਰ, ਜਿਸ ਨੂੰ ਫੈਕਟਰ ਕਿਹਾ ਜਾਂਦਾ ਹੈ, ਨੂੰ ਛੂਟ ਤੇ ਵੇਚਦਾ ਹੈ। ਇਸ ਨਾਲ ਕਾਰੋਬਾਰ ਨੂੰ ਤੁਰੰਤ ਨਕਦ ਪ੍ਰਾਪਤ ਹੁੰਦਾ ਹੈ, ਬਜਾਏ ਇਸ ਦੇ ਕਿ ਗਾਹਕਾਂ ਦੇ ਭੁਗਤਾਨ ਕਰਨ ਦੀ ਉਡੀਕ ਕੀਤੀ ਜਾਵੇ। ਟਰੱਕਿੰਗ ਕਾਰੋਬਾਰ ਵਿੱਚ ਇਹ ਬਹੁਤ ਮਹੱਤਵਪੂਰਨ ਹੈ ਕਿਉਂਕਿ ਤੁਹਾਨੂੰ ਅਕਸਰ ਬਾਲਣ, ਰੱਖ-ਰਖਾਅ ਅਤੇ ਡਰਾਈਵਰਾਂ ਨੂੰ ਭੁਗਤਾਨ ਕਰਨ ਲਈ ਤੁਰੰਤ ਨਕਦੀ ਦੀ ਲੋੜ ਹੁੰਦੀ ਹੈ, ਜਦੋਂ ਕਿ ਤੁਹਾਡੇ ਗਾਹਕਾਂ ਤੋਂ ਭੁਗਤਾਨ ਆਉਣ ਵਿੱਚ ਸਮਾਂ ਲੱਗ ਸਕਦਾ ਹੈ। ਤਾਂ ਫੈਕਟਰਿੰਗ ਕਿਵੇਂ ਕੰਮ ਕਰਦੀ ਹੈ? ਤੁਸੀਂ ਆਪਣੀਆਂ ਇਨਵੌਇਸਾਂ ਨੂੰ ਇੱਕ ਫੈਕਟਰਿੰਗ ਕੰਪਨੀ ਨੂੰ ਵੇਚਦੇ ਹੋ। ਇਹ ਫੈਕਟਰਿੰਗ ਕੰਪਨੀ ਤੁਹਾਨੂੰ ਇਨਵੌਇਸ ਦੀ ਕੁੱਲ ਰਕਮ ਦਾ ਇੱਕ ਵੱਡਾ ਹਿੱਸਾ, ਆਮ ਤੌਰ ਤੇ ਅੱਸੀ ਪਰਸੈਂਟ ਤੋਂ ਪਚਾਨਵੇਂ ਪਰਸੈਂਟ ਤੱਕ, ਤੁਰੰਤ ਅਦਾ ਕਰ ਦਿੰਦੀ ਹੈ। ਜਦੋਂ ਤੁਹਾਡਾ ਗਾਹਕ ਫੈਕਟਰਿੰਗ ਕੰਪਨੀ ਨੂੰ ਪੂਰੀ ਰਕਮ ਦਾ ਭੁਗਤਾਨ ਕਰ ਦਿੰਦਾ ਹੈ, ਤਾਂ ਫੈਕਟਰਿੰਗ ਕੰਪਨੀ ਬਾਕੀ ਬਚੀ ਰਕਮ, ਜਿਸ ਵਿੱਚੋਂ ਉਹਨਾਂ ਦੀ ਫੀਸ ਕੱਟ ਲਈ ਜਾਂਦੀ ਹੈ, ਤੁਹਾਨੂੰ ਵਾਪਸ ਕਰ ਦਿੰਦੀ ਹੈ। ਫੈਕਟਰਿੰਗ ਦੇ ਕਈ ਫਾਇਦੇ ਹਨ। ਇਹ ਤੁਹਾਡੇ ਨਕਦੀ ਪ੍ਰਵਾਹ ਨੂੰ ਸੁਧਾਰਦਾ ਹੈ, ਜਿਸ ਨਾਲ ਤੁਸੀਂ ਆਪਣੇ ਰੋਜ਼ਾਨਾ ਦੇ ਖਰਚਿਆਂ ਦਾ ਪ੍ਰਬੰਧਨ ਕਰ ਸਕਦੇ ਹੋ ਅਤੇ ਆਪਣੇ ਕਾਰੋਬਾਰ ਨੂੰ ਵਧਾ ਸਕਦੇ ਹੋ। ਇਹ ਤੁਹਾਨੂੰ ਬਿੱਲਾਂ ਦਾ ਭੁਗਤਾਨ ਸਮੇਂ ਸਿਰ ਕਰਨ ਅਤੇ ਆਪਣੇ ਕਾਰੋਬਾਰ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਿੱਚ ਮਦਦ ਕਰਦਾ ਹੈ। ਤਾਂ ਹੁਣ ਸਵਾਲ ਇਹ ਹੈ ਕਿ ਵਧੀਆ ਫੈਕਟਰਿੰਗ ਰੇਟ ਕਿਵੇਂ ਪ੍ਰਾਪਤ ਕਰੀਏ? ਤੁਸੀਂ ਸਭ ਤੋਂ ਵਧੀਆ ਫੈਕਟਰਿੰਗ ਰੇਟ ਪ੍ਰਾਪਤ ਕਰ ਸਕਦੇ ਹੋ ਅਤੇ ਪਾਇਲਟ ਤੇ ਫਲਾਈਂਗ ਜੇ ਤੇ ਸਭ ਤੋਂ ਵਧੀਆ ਬਾਲਣ ਛੂਟ ਵੀ ਪ੍ਰਾਪਤ ਕਰ ਸਕਦੇ ਹੋ, ਜੇਕਰ ਤੁਸੀਂ ਖੁਸ਼ਵੰਤ ਸਿੰਘ ਰਾਹੀਂ ਸੇਵਾਵਾਂ ਲੈਂਦੇ ਹੋ। ਖੁਸ਼ਵੰਤ ਸਿੰਘ, ਜੋ ਸੋਸ਼ਲ ਮੀਡੀਆ ਤੇ ਦੋ ਜ਼ੀਰੋ ਨੌਂ ਖੁਸ਼ਵੰਤ ਜਾਂ Khushwant ਦੋ ਜ਼ੀਰੋ ਨੌਂ ਦੇ ਨਾਮ ਨਾਲ ਜਾਣੇ ਜਾਂਦੇ ਹਨ, ਤੁਹਾਡੀ ਮਦਦ ਕਰ ਸਕਦੇ ਹਨ। ਬੰਡਲ ਸੇਵਾਵਾਂ ਲੈਣ ਦੇ ਬਹੁਤ ਸਾਰੇ ਫਾਇਦੇ ਹਨ। ਜਦੋਂ ਤੁਸੀਂ ਫੈਕਟਰਿੰਗ ਸੇਵਾਵਾਂ ਅਤੇ ਬਾਲਣ ਦੀ ਛੂਟ ਨੂੰ ਇਕੱਠਾ ਕਰਦੇ ਹੋ, ਤਾਂ ਤੁਹਾਨੂੰ ਕੁੱਲ ਮਿਲਾ ਕੇ ਵਧੇਰੇ ਬਚਤ ਹੁੰਦੀ ਹੈ। ਇਹ ਤੁਹਾਡੇ ਕਾਰੋਬਾਰ ਲਈ ਵੱਡਾ ਫਾਇਦਾ ਹੋ ਸਕਦਾ ਹੈ। ਤਾਂ ਤੁਸੀਂ ਖੁਸ਼ਵੰਤ ਸਿੰਘ ਨਾਲ ਕਿਵੇਂ ਸੰਪਰਕ ਕਰ ਸਕਦੇ ਹੋ? ਤੁਸੀਂ ਉਹਨਾਂ ਨੂੰ WhatsApp ਜਾਂ Text ਮੈਸੇਜ ਰਾਹੀਂ ਦੋ ਜ਼ੀਰੋ ਨੌਂ ਅੱਠ ਸੱਤ ਅੱਠ ਸੱਤ ਸੱਤ ਪੰਜ ਪੰਜ ਤੇ ਜਾਣਕਾਰੀ ਭੇਜ ਸਕਦੇ ਹੋ। ਉਹਨਾਂ ਨੂੰ ਆਪਣਾ ਈਮੇਲ ਪਤਾ, ਮਾਲਕ ਦਾ ਨਾਮ, ਕੰਪਨੀ ਦਾ ਨਾਮ ਅਤੇ U S D O T number ਭੇਜਣਾ ਨਾ ਭੁੱਲੋ।